ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਤੁਹਾਡਾ? ਸਾਡੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ ਜੀ। ਵੀ ਇੱਕ ਜ਼ਰੂਰੀ ਬੇਨਤੀ ਹੈ ਯਾਰ, ਸਾਰੇ ਲਾਈਕ, ਸ਼ੇਅਰ, ਕਮੈਂਟ ਨਹੀਂ ਕਰਦੇ। ਪਲੀਜ਼ ਯਾਰ, ਸ਼ੇਅਰ, ਕਮੈਂਟ, ਸਬਸਕ੍ਰਾਈਬ ਚੈਨਲ ਨੂੰ ਕਰਿਆ ਕਰੋ ਯਾਰ, ਇਹਦੇ ਨਾਲ ਹੌਸਲਾ ਮਿਲਦਾ ਆਪਾਂ ਨੂੰ। ਠੀਕ ਨਹੀਂ? ਕਹਿ ਦੇ ਤੂੰ ਵੀ ਮਾੜਾ ਜਿਹਾ ਯਾਰ ਕਾਜਲ।
ਇਦਾਂ ਹੀ ਜਿੱਦਾਂ ਇਹਨਾਂ ਨੇ ਕਿਹਾ, ਸੇਮ ਐਜ਼ it is ਹੀ ਆ। ਪਲੀਜ਼ ਉਹ ਕਰੋ ਜ਼ਰੂਰ।
ਕੀ ਕੀ ਕਰੋ?
ਸਬਸਕ੍ਰਾਈਬ, ਲਾਈਕ ਤੇ ਕਮੈਂਟ।
ਹਾਂ ਯਾਰ, ਜ਼ਰੂਰ ਪਲੀਜ਼। ਚੱਲੇ ਵਿਆਹ ਤੇ ਆਪਾਂ।
ਵਿਹਲੇ ਹੀ।
ਕਾਜਲ ਵੀ ਹੋ ਗਈ ਰੈਡੀ। ਕਾਜਲ ਨੇ ਯੈਲੋ ਸੂਟ ਪਾ ਲਿਆ ਤੇ ਮੈਨੂੰ ਪਾਤਾ ਕੁੜਤਾ ਪਜਾਮਾ। ਯਾਰ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਚੈਨਲ ਨੂੰ ਕਰਿਆ ਕਰੋ ਜ਼ਰੂਰ ਵੀ, ਤਾਂ ਜੋ ਸਾਡੇ ਹਨਾ ਵੀ ਫੈਮਿਲੀ ਮੈਂਬਰ ਹੋਰ ਵੱਧ ਸਕਣ। ਤੇ ਬੱਦਲ ਹੋਇਆ ਪਿਆ ਆ ਨਾ, ਤੇ ਅੱਜ ਥੋੜਾ ਜਿਹਾ ਬੱਦਲ ਹੋ ਗਿਆ, ਠੰਡ ਥੋੜੀ ਹੋਣ ਲੱਗ ਪਈ ਵੀ, ਹਵਾ ਬਹੁਤ ਚੱਲਦੀ ਪਈ ਆ। ਤੇ ਅਸੀਂ ਚੱਲੇ ਹੁਣ ਵਿਆਹ ਤੇ, ਵਿਆਹ ਤੁਹਾਨੂੰ ਮਿਲਾਉਂਦੇ ਦਿਖਾਉਂਦੇ ਆ। ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰੋ ਯਾਰ ਸਾਡੇ ਨੂੰ, ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਨਾਲੇ ਦੱਸਿਆ ਕਰੋ ਕੀ ਗਲਤੀ ਆ ਕੀ ਨਹੀਂ। ਕਿੱਦਾਂ?
ਡੈਡੀ ਨੇ ਬਹਿਣਾ ਮੰਮੀ ਲਾਗੇ ਤੇ ਤੁਸੀਂ ਮੇਰੇ ਲਾਗੇ।
ਮੈਂ ਨਹੀਂ।
ਆਪਣੇ ਆਪਣੇ ਬੁੜੀਆਂ ਲਾਗੇ। ਹੁਣ ਡੈਡੀ ਤੇ ਹੁਣ ਚਾਚਾ ਜੀ ਆਏ ਹੋਏ, ਉਹਨਾਂ ਨੇ ਉਹਦੇ ਲਾਗੇ।
ਆਹੋ, ਤੇ ਫੇਰ ਮੈਂ ਬੁੜੀਆਂ 'ਚ ਬੈਠਾ ਯਾਰ। ਹੁਣ ਮੇਰੀ ਗੱਲ ਸੁਣ, ਉੱਥੇ ਸਾਰੀਆਂ ਹੀ ਬੁੜੀਆਂ ਹੋਣਗੀਆਂ ਪਿੰਡ ਦੀ, ਤੁਸੀਂ ਬੈਠੇ ਹੋਗੇ, ਮੈਂ ਵਿੱਚ ਬੈਠਾ ਕਿੱਦਾਂ ਚੰਗਾ ਲੱਗਦਾ ਹੂੰ ਯਾਰ?
ਸਾਰੇ ਬਹਿੰਦੇ ਆ ਆਪਣੀਆਂ ਬੁੜੀਆਂ ਲਾਗੇ।
ਹਾਂ।
ਸਿਰ ਨਹੀਂ ਖਾਣਾ ਉਹ ਜ਼ਿਆਦਾ। ਬਾਹਰ ਜਾ ਕੇ ਤੇ ਬੰਦਾ ਇਕੱਠੇ ਬੈਠਦਾ।
ਉਹ ਘਰੇ ਇਕੱਠੇ ਬੈਠਦਾ, ਬਾਹਰ ਤਾਂ ਬੰਦਾ ਯਾਰ ਆਜ਼ਾਦੀ ਜੀ ਥੋੜੀ ਹੁੰਦੀ।
ਦੇਖਦੇ ਆ ਵੀ ਆਪਣੀ ਬੁੜੀ ਲਾਗੇ ਬੈਠਾ ਕਿ ਨਹੀਂ ਬੰਦਾ।
ਉਹ ਲੋਕੀ ਦੇਖਦੇ।
ਮੁੰਡੇ ਦਾ ਵਿਆਹ ਤੋਂ ਪਹਿਲਾਂ ਰੂਲ ਦੱਸਣੇ ਚਾਹੀਦੇ ਥੋੜੇ।
25 ਸਾਲਾਂ ਦਾ ਹੋਇਆ।
ਸਾਡਾ 25 ਦਾ ਹੋ ਗਿਆ।
ਅਮਨ ਦਾ 26 ਦਾ।
ਰੂਲ ਕਿਹੜੇ ਦੱਸਣੇ?
ਵਿਆਹ ਤੋਂ ਪਹਿਲਾਂ ਰੂਲ ਹੁੰਦੇ ਕਈ।
ਕਿਹੜੇ?
ਇੰਨਾ ਟਾਈਮ ਇਹਨੂੰ ਅਸੀਂ ਦਿੱਤਾ।
ਮੈਂ ਤੇ ਆਪ ਨੀ ਡੈਡੀ ਕਹਿੰਦੀ ਹੁਣ।
ਰੂਲ ਕਿਹਨੂੰ ਸਿਖਾ ਦਈਏ?
ਮੈਂ ਵੀ ਨਹੀਂ ਕਹਿੰਦੀ।
ਜੇ ਕਹੇ ਕਹੋ ਤੇ ਆ।
ਹੋਰ ਕੀ।
ਇਹਨੇ ਤਾਂ ਕਹਿਣਾ ਚੱਲ।
ਯਾਰ, ਹੁਣ ਵਿਆਹ ਸ਼ਾਦੀ ਹੋਵੇ, ਮੇਰੀ ਗੱਲ ਸੁਣ, ਚੱਲ ਮੈਂ ਤੇਰੇ ਨਾਲ ਖਾ ਪੀ ਲਊਂਗਾ ਹਨਾ, ਤੇ ਵੀ ਉਦਾਂ ਵੀ ਮਾੜਾ ਮੋਟਾ। ਮੈਂ ਕਿਹਾ ਵੀ ਹਾਂ, ਬਹਿ ਜਾਊਂਗਾ ਮੈਂ।
ਚਾਹੇ ਬਹਿੰਦਾ ਚਾਹੇ ਨਾ ਬਹਿੰਦਾ।
ਹੋਰ।
ਮੈਂ ਬੈਠੂੰਗਾ।
ਉਧਰੋਂ ਚਾਰ ਗੱਲਾਂ ਸੁਣਾਤੀਆਂ ਨੇ। ਬੰਦਾ ਸਿੱਧਾ ਕਵੇ, ਚੱਲ ਠੀਕ ਹੈ, ਜੇ ਤੂੰ ਕਹਿੰਦੀ ਤੇਰੇ ਲਾਗੇ ਬਹਿ ਜਾ।
ਬਹਿ ਜਾਊਂਗਾ।
ਨਹੀਂ ਬਹਿੰਦਾ।
ਆਹੋ, ਭਾਵੇਂ ਨਾ ਹੀ ਬਹਿੰਦੇ।
ਉਹ ਨਹੀਂ, ਬਹਿ ਜਾਊਂਗਾ ਭਰਾਵਾ।
ਹੁਣ ਨੀ ਫਾਇਦਾ।
ਕਹਿ ਦੇ ਤੇ ਚਾੜਿਆ ਤੇ ਕੀ ਚਾੜਿਆ।
ਹੁਣ ਨੀ ਫਾਇਦਾ। ਹੋਰ ਕੀ। ਪਰ ਚੰਗਾ ਭਰਾਵਾ, ਮੈਂ ਨਹੀਂ ਕਹਿੰਦੀ ਹੁਣ।
ਹੂੰ ਹੂੰ
ਹਾਂ, ਜਿਹਦੇ ਮਰਜ਼ੀ ਲਾਗੇ।
ਬਸ ਇੱਕ ਦੂਜੇ ਦੇ।
ਮੇਰੇ ਹੱਥ ਵੱਸ ਹੈ ਨਹੀਂ ਨਾ, ਤੇ ਹੁੰਦਾ ਤੇ ਹੁਣ ਨੂੰ ਮੈਂ
ਲੋਕੀ ਕਹਿੰਦੇ ਹੁੰਦੇ ਆ ਵਿਆਹ ਕਰਾ ਕੇ ਅਕਲ ਆ ਜਾਂਦੀ ਆ ਨਿਆਣਿਆਂ ਨੂੰ।
ਹੈ ਨਹੀਂ ਆਈ ਅਜੇ।
ਕਦੋਂ ਨੂੰ ਆਉਣੀ?
ਕੀ ਪਤਾ ਹੁਣ, ਰੱਬ ਹੀ ਜਾਣਦਾ।
ਅੱਛਾ।
ਨਿਆਣੇ ਹੋ ਗਏ ਚਾਰ।
ਹੋਰ ਕੀ।
ਇਹ ਪਤਾ ਨਾ ਪਿਆਰ।
ਅਜੇ ਨਹੀਂ ਆਈ ਅਕਲ।
ਕਦੋਂ ਨੂੰ ਆਉਣੀ ਉਹ ਵੀ ਦੱਸ ਨਾ ਸਾਨੂੰ।
ਉਹ ਤਾਂ ਡੈਡੀ, ਉਹ ਤਾਂ ਤੇ ਮੈਨੂੰ ਆਪ ਨੀ।
ਲੋਕੀ ਸਾਨੂੰ ਕਹਿੰਦੇ ਸੀ ਵਿਆਹ ਕਰ ਦੋ ਇਹਦਾ, ਫੇਰ ਆ ਜਾਣੀ ਆ।
ਮੈਨੂੰ ਲੱਗਦਾ ਵਿਆਹ ਉਹ ਕੀਤਾ ਤੇ ਉਹ ਜਿਹੜੀ ਆ ਗਈ ਉਹ ਵੀ ਚਲੀ ਗਈ।
ਅੱਛਾ, ਮੈਂ ਬਟਾਲੇ ਪੁੱਛ ਲੈਣਾ ਫੋਨ ਲਾ ਕੇ ਹੁਣ ਵੀ ਏਦਾਂ ਕਹਿੰਦੀ ਆ ਵੀ।
ਨਾ ਕੋਈ ਬਟਾਲੇ ਵਾਲਾ, ਨਾ ਕੋਈ।
ਬਟਾਲੇ ਵਾਲੇ ਕਿਹੜਾ ਨਾਂ ਰਹਿੰਦੇ ਆ, ਉਹ ਜਿਹੜਾ ਰਹਿੰਦਾ ਉਹਨੂੰ ਪਤਾ।
ਹੂੰ ਹੂੰ।
ਰੋਕਿਓ, ਰੋਕਿਓ, ਮੰਮੀ ਪਾਊਡਰ ਹੈਗਾ ਤੇਰੇ ਕੋਲ? ਮੰਮੀ ਵਾਲਾ ਪਾਊਡਰ ਕਢਾ ਲੈਣਾ।
ਲੈਣਾ ਵਾ, ਦੀਦੀ ਹੋਰਾਂ ਦੇ ਵੀ ਲੁਕਾ ਲੈਣੇ। ਦੀਦੀ ਦਾ ਫੇਰ ਇੱਕ ਵਾਰੀ
ਕੀ ਸਾਡਾ ਪਾਊਡਰ ਕਿੱਥੇ ਚਲ ਗਿਆ?
ਬਟਾਲੇ ਫੇਰਾ ਪਾਣ ਗਏ, ਬਟਾਲੇ ਫੇਰਾ ਪਾਣ ਗਏ, ਦੀਦੀ ਦਾ ਫੇਸ ਪਾਊਡਰ ਲੈ ਗਏ।
ਇਹਦਾ ਨਹੀਂ ਆ ਦੇਖੋ।
ਨਹੀਂ, ਤੂੰ ਜ਼ਿਆਦਾ ਨਹੀਂ ਲਾਇਆ ਹੋਇਆ ਅੱਜ ਪਾਊਡਰ ਪਾਡਰ ਜਿਹਾ?
ਬਹੁਤ ਲਾਇਆ।
ਹੈਂ? ਤੂੰ ਗੱਲਾਂ ਮਾਰਨ ਡਈ ਆ ਜ਼ਿਆਦਾ ਲਾ ਕੇ। ਇੱਧਰ ਨੂੰ ਕਰੀ ਮੂੰਹ। ਏਦਾਂ ਹੁਣ ਐ ਕਰਦੀ ਨਹੀਂ ਹੁਣ ਤੇ ਮੂੰਹ ਨੂੰ। ਪੈਲਸ ਆ ਗਿਆ ਰਵੀ।
ਲਿਖਿਆ ਰਵੀ, ਰਵੀ।
ਇਹ ਆਪਾਂ ਯੂ ਟਰਨ ਮਾਰਨਾ ਪਏ ਆਉਂਦੇ ਆ ਇਹਨੂੰ। ਰਵੀ ਰਿਜ਼ੋਰਟ।
ਲੋਕਾਂ ਨੂੰ ਪਤਾ ਨਹੀਂ, ਯੂ ਟਰਨ ਨਾ ਮਾਰੋ ਭਾਵੇਂ, ਉੱਤੋਂ ਦੀ ਚੱਲ ਕੇ ਚੱਲ ਜਾਓ। ਇਹ ਦੱਸਣ ਵਾਲਾ ਕੀ ਸੀ ਭਲਾ ਵੀ ਆਪਾਂ ਯੂ ਟਰਨ ਮਾਰਨਾ। ਤੇ ਲੋਕਾਂ ਨੂੰ ਨਹੀਂ ਪਤਾ, ਬੰਦਾ ਪੁੱਛੇ। ਡਿਵਾਈਡਰ ਲੱਗੇ, ਡਿਵਾਈਡਰ ਦੇ ਉੱਤੋਂ ਥੋੜੀ ਚੜ੍ਹ ਜਾਣਾ ਆਪਾਂ।
ਹੂੰ ਹੂੰ।
ਹੋਰ ਕੀ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ। ਵਿਆਹ ਤੇ ਆਪਾਂ ਪਹੁੰਚ ਗਏ ਆਂ। ਤੇ ਕੀ ਹਾਲ ਚਾਲ ਜੇ?
ਠੀਕ ਠਾਕ।
ਤੂੰ ਜ਼ਿਆਦਾ ਬੋਲਦੀ ਆ, ਬਹੁਤ ਜ਼ਿਆਦਾ ਬੋਲਦੀ ਤੂੰ। ਤੈਨੂੰ ਮੈਂ ਦੱਸਾਂ, ਸਮਝ ਜਾ, ਸਮਝ ਜਾ, ਸਮਝ ਜਾ, ਫੇਰ ਨਾ ਕਹੀਂ। ਸਮਝ ਜਾ।
ਡੈਡੀ ਵੇਖੋ।
ਇਹ ਸਮਝਦੀ ਨਹੀਂ ਹੈਗੀ। ਕਿੱਦਾਂ ਹੁਣ ਵਾਲ, ਹਵਾ ਚੱਲਦੀ ਆ, ਉੱਡਦੇ ਪਏ ਵਾਲ, ਹਨਾ? ਵਾਲ ਉੱਡਦੇ ਪਏ ਤੁਹਾਡੇ। ਚਲੋ। ਆਉਂਦੀ ਰਸ ਚੱਕ ਲਈ ਆ, ਲਿਵਰ ਸੈੱਟ ਕਰਨਾ ਲੱਗਦਾ ਅੱਜ। ਪਹਿਲੇ ਇਹਨੇ ਇਹੀ ਰਸ ਪੀ ਕੇ ਵਿਆਹ ਵਾਲੇ 'ਚ, ਹਨਾ? ਲਿਵਰ ਸੈੱਟ ਕਰਨਾ ਅੱਜ। ਉਧਰ ਵੀ ਰਸ, ਮੰਮੀ ਨੇ ਜੂਸ ਲਿਆ ਕੋਈ ਪੀਣ ਨੂੰ। ਇੱਕ ਹੋਰ ਪੀ ਲਾ, ਕੋਈ ਗੱਲ ਨਹੀਂ, ਪੀ ਲਾ, ਪੀ ਲਾ, ਉਹ ਵਿੱਚ ਹੈਗਾ ਆਪ ਨੂੰ ਪੀ ਪਹਿਲਾਂ। ਉਹ ਕਿੰਨਾ ਵਿੱਚ? ਪੀ, ਪੀ ਉਹਨੂੰ। ਲੋ ਜੀ ਚਾਚੇ, ਕਿੱਦਾਂ ਜੀ? ਹੋਰ ਸੁਣਾਓ, ਕਿੱਦਾਂ ਜੀ?
ਠੀਕ ਹੈ।
ਆ ਗਏ? ਕਦੋਂ ਕਿਤੇ ਪਹੁੰਚੇ ਆ?
ਆ ਹਜੇ ਖੜੇ ਹੀ ਹੋਏ ਆ। ਤੇ ਉਦੋਂ ਬਾਹਰ ਖੜਾ ਸੀ।
ਅੱਛਾ, ਅੱਛਾ ਜੀ। ਹੋਰ ਵਧੀਆ ਜੀ। ਪਹੁੰਚ ਗਏ ਬਰਾਤ ਤੇ, ਵਿਆਹ ਤੇ?
ਹਾਂ।
ਪਹੁੰਚ ਗਏ ਵਿਆਹ ਤੇ?
ਹਾਂਜੀ, ਪਹੁੰਚ ਗਏ।
ਚਲੋ ਠੀਕ ਆ ਜੀ। ਖਾਧਾ ਪੀਤਾ ਕੁਛ ਕਿ ਨਹੀਂ?
ਨਹੀਂ, ਹਜੇ ਆਏ ਹੀ ਆ।
ਖਾਓ ਫੇਰ।
ਹਾਂ, ਇੱਧਰ ਹੀ ਬਣਾਉਣ ਡਿਆ ਮੈਂ ਸਾਰਿਆਂ ਦੀ। ਹੈਂ? ਉਹ ਗਾਣੇ। ਇਹ ਸਾਡਾ ਹੈਗਾ ਪ੍ਰਧਾਨ ਭਾਜੀ। ਪ੍ਰਧਾਨ ਭਾਈ, ਤੁਸੀਂ ਮੇਰਾ ਚੈਨਲ ਫੋਲੋ ਕੀਤਾ ਕਿ ਨਹੀਂ ਕੀਤਾ? ਫੇਰ ਇਹ ਵੀਡੀਓ ਨਹੀਂ ਆਉਣੀ ਤੁਹਾਨੂੰ। ਪਹਿਲਾਂ ਸਬਸਕ੍ਰਾਈਬ ਕਰੋ ਸਾਡਾ ਚੈਨਲ, ਫੇਰ ਵੀਡੀਓ ਆਉਣੀ ਤੁਹਾਡੇ ਤੱਕ। ਅਜੇ ਗੋਪੀ ਵਾਲੀ ਪਾਉਣੀ ਸੀ, ਕੱਲ੍ਹ ਕਾਪੀਰਾਈਟ ਆ ਗਿਆ। ਆ ਸਾਡਾ ਗੋਪੀ ਭਾ, ਮੰਨਾ ਜਰਮਨ ਵਾਲੇ, ਇੱਧਰ ਨਵ। ਆ ਗਿਆ ਸਾਡਾ ਚਾਚਾ, ਚਾਚਾ ਅੰਬਰਸਰੀਆ ਚਾਚਾ।
ਮੈਨੂੰ ਪਤਾ ਜਿਹੜੇ ਤੁਸੀਂ ਕੰਮ ਕਰਨੇ ਨੇ।
ਮੈਂਬਰ ਸਾਹਿਬ ਵੀ ਆ ਗਏ ਸਾਡੇ, ਮੈਂਬਰ ਸਾਹਿਬ ਪਹੁੰਚ ਗਏ ਆ। ਮੈਂਬਰ ਸਾਹਿਬ, ਹਾਂਜੀ।
ਬਾਅਦ ਚ ਕਹਿਣਾ ਨਹੀਂ।
ਕਹਿਣਾ ਨਹੀਂ, ਅੱਜ ਖਾ ਲਓ। ਹੈਂ? ਹਾਂ। ਮੈਂਬਰ ਸਾਹਿਬ, ਅੱਜ ਪੂਰੀ ਮੈਂ ਕਿਹਾ ਅੱਤ ਕਰਾਉਣੀ ਆ ਤੁਸੀਂ। ਮੈਂਬਰ ਸਾਹਿਬ। ਮੈਂਬਰ ਸਾਹਿਬ, ਅੱਜ ਪੂਰੀ ਅੱਤ ਕਰਾਉਣੀ ਆਪਾਂ।
ਪੂਰੀ ਅੱਤ ਕਰਾ ਦੇਣੀ।
ਮੈਂ ਕਿਹਾ ਭੰਗੜੇ ਦੀ ਵੀ ਤੇ ਪੈਗ ਦੀ ਵੀ। ਹਾਂ।
ਲੱਖਾ ਲਾ ਲਓ ਪਹਿਲਾਂ।
ਹੈਂ?
ਲੱਖੇ ਨੂੰ ਖਵਾਉਣੀ ਮੱਛੀ ਪਹਿਲਾਂ।
ਇਹ ਆ ਦੇ, ਆ ਹੁਣ ਵਧੀਆ ਲੱਗਾ ਈ ਉਹ। ਲੈ ਹੁਣ ਟੌਰ ਆ ਪੂਰੀ। ਟਿੱਕੀ ਆਈ ਨਹੀਂ ਹਨਾ ਅਜੇ?
ਹਾਂ, ਤੇ ਬਣਾ ਬੰਦ ਆ।
ਟਿੱਕੀ ਕੋਈ ਨਹੀਂ, ਮੈਂ ਪੁੱਛਦਾ ਉਹਨੂੰ, ਲਿਆ ਕੇ ਦਿੰਦਾ। ਹੋਰ ਕੋਈ ਚਾਹੀਦਾ ਹੋਵੇ ਕਿਸੇ ਨੂੰ? ਹੈਂ?
ਅਜੇ ਕੰਮ ਸ਼ੁਰੂ ਹੀ ਹੋਇਆ।
ਹਜੇ ਕੰਮ ਸ਼ੁਰੂ ਹੀ ਹੋਇਆ। ਇਹ ਕਿਹੜਾ ਜੂਸ ਪੀ ਰਹੇ ਚਾਚੀ ਤੁਸੀਂ?
ਸਟ੍ਰਾਬੇਰੀ ਲੱਗਦਾ।
ਸਟ੍ਰਾਬੇਰੀ ਵਾਲਾ।
ਅੱਛਾ, ਸਟ੍ਰਾਬੇਰੀ ਵਾਲਾ ਵਾ। ਠੀਕ ਆ ਜੀ। ਤੂੰ ਸਟ੍ਰਾਬੇਰੀ ਵਾਲਾ? ਠੀਕ ਆ, ਚਲੋ ਪੀਓ ਫੇਰ।
ਭੱਟੀ ਸ਼ਕੀਨੀ ਦੀ, ਕਾਲੀਆਂ ਐਨਕਾਂ ਲਾਵੇਂ ਸ਼ਕੀਨੀ ਦੀ। ਨੱਚਦਾ ਤੇ ਟਾਈ ਵਾਲਾ ਨੱਚਦਾ, ਕੋਟ ਵਾਲਾ ਨੱਚਦਾ ਤੇ ਟਾਈ ਵਾਲਾ ਨੱਚਦਾ, ਕੋਟ ਵਾਲਾ ਨੱਚਦਾ ਤੇ ਟਾਈ ਵਾਲਾ ਨੱਚਦਾ, ਕੋਟ ਵਾਲਾ ਨੱਚਦਾ ਤੇ ਟਾਈ ਵਾਲਾ ਨੱਚਦਾ। ਨੱਚਦੇ ਜੁੱਤੀ ਦੇ ਸਾਰੇ, ਯਾਰ ਨੱਚਦੇ ਜੁੱਤੀ ਦੇ ਸਾਰੇ। ਨੱਚ ਲੈ, ਨੱਚ ਲੈ।
ਨੱਚ ਲੈ ਪਤਲੀਏ ਨਾਰ ਨੀ ਵਿੱਚੋਂ ਤੇਰਾ ਢੋਲ ਨੱਚਦਾ। ਤੁਸੀਂ ਨੱਚ ਲੈ ਪਤਲੀਏ ਨਾਰ ਨੀ ਵਿੱਚੋਂ ਤੇਰਾ ਢੋਲ ਨੱਚਦਾ। ਨੱਚ ਲੈ ਪਤਲੀਏ ਨਾਰ ਨੀ ਵਿੱਚੋਂ ਤੇਰਾ ਢੋਲ ਨੱਚਦਾ। ਹੁਣ 16 ਦੀ ਕੀਤੀ, ਉਹ ਕਹਿੰਦੀ, ਜੇ ਜੀਜਾ ਤੂੰ ਮੈਨੂੰ ਹੱਸਦੀ ਵੇਖਣਾ, ਜੇ ਜੀਜਾ ਤੂੰ ਮੈਨੂੰ ਹੱਸਦੀ ਵੇਖਣਾ, ਫੋਨ ਦਵਾ ਦੇ ਆਈ ਜੀਜਿਆ, ਫੋਨ ਦਵਾ ਦੇ ਆਈ ਜੀਜਿਆ, ਵੇਖੀਂ ਗੋਰੀਆਂ ਗੱਲ੍ਹਾਂ ਤੇ, ਗੋਰੀਆਂ ਗੱਲ੍ਹਾਂ ਤੇ ਲਾਲੀ ਛਾਈ ਜੀਜਿਆ, ਗੋਰੀਆਂ ਗੱਲ੍ਹਾਂ ਤੇ, ਗੋਰੀਆਂ ਗੱਲ੍ਹਾਂ ਤੇ ਲਾਲੀ ਛਾਈ ਜੀਜਿਆ, ਵੇਖੀਂ ਗੋਰੀਆਂ ਗੱਲ੍ਹਾਂ ਤੇ, ਗੋਰੀਆਂ ਗੱਲ੍ਹਾਂ ਤੇ ਲਾਲੀ ਛਾਈ ਜੀਜਿਆ, ਵੇਖੀਂ ਗੋਰੀਆਂ ਗੱਲ੍ਹਾਂ ਤੇ, ਗੋਰੀਆਂ ਗੱਲ੍ਹਾਂ ਤੇ ਲਾਲੀ ਛਾਈ ਜੀਜਿਆ, ਵੇਖੀਂ ਗੋਰੀਆਂ ਗੱਲ੍ਹਾਂ। ਤਾਂ ਸਾਡਾ ਵੀਰਾ ਜਵਾਬ ਦਿੰਦਾ ਨਾ ਜਿਹੜਾ ਸਾਲੀ ਨੂੰ, ਵੀਰੇ ਇੱਧਰ।
ਮੈਂਬਰ ਸਾਹਿਬ ਲਈ ਕੋਈ ਖਾਣ ਨੂੰ ਲਿਆਓ।
ਨਹੀਂ ਨਹੀਂ।
ਮੈਂਬਰ ਸਾਹਿਬ ਲਈ ਬਿਸਕੁਟ, ਬਿਸਕੁਟ, ਕੇਕ ਕੂਕ ਆਵੇ ਮੈਂਬਰ ਸਾਹਿਬ।
ਨਹੀਂ ਨਹੀਂ, ਠੰਡੀ ਚੀਜ਼ ਖਾਣੀ ਨਹੀਂ ਤੇ ਖੇਡਣੀ ਨਹੀਂ।
ਹਾਂ, ਫੇਰ ਖੇਡੂ ਹੀ, ਠੰਡੀ ਚੀਜ਼ ਖਾਣੀ।
ਹੁਣ ਇਹਨਾਂ ਨੇ ਗਿਣਨੇ ਨਹੀਂ, ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਆ ਕਿ ਵੀਡੀਓ ਬਣਾਈ ਜਾਣੀ, ਬਾਅਦ ਚ ਗਿਣ ਲੈਣੇ।
ਹਾਂ, ਬਾਅਦ ਚ ਗਿਣ ਲੈਣੇ ਆ।
ਗਿਣਨਾ ਕੀ, ਗਿਣਨਾ ਕੀ?
ਪੈਗ ਬਹੁਤ ਗਿਣਦੇ ਯਾਰ ਚਾਚੇ ਦੇ।
ਨਹੀਂ ਚਾਚਾ, ਅਸੀਂ ਨਹੀਂ ਗਿਣਦੇ। ਚਾਚਾ ਨਹੀਂ, ਅਸੀਂ ਨਹੀਂ ਗਿਣਦੇ।
ਚੜ੍ਹਦੀ ਨਹੀਂ।
ਚੜ੍ਹਦੀ ਨਹੀਂ, ਫੇਰ ਚੜ੍ਹਦੀ ਨਹੀਂ ਜੋ ਗਿਣੀ।
ਇੱਕ 10 ਰਹਿ ਜਾਂਦਾ, ਫਿਰ ਭਾਵੇਂ 10 ਲੱਗ ਗਏ।
ਹਾਂ।
ਤੇ ਤੂੰ ਮੇਰਾ ਨਾਂ ਲਾਈ ਜਾਂਦਾ।
ਹਾਂ।
ਮੈਂ ਤੁਹਾਡਾ ਨਾਂ ਤਾਂ ਲਿਆ, ਉਹਨੇ ਤੁਹਾਡਾ ਨਾਂ ਲੈ ਕੇ ਗਿਆ ਯਾਰ।
ਉਂਗਲੀ ਕਰ ਦਿੰਦਾ ਇੱਧਰ।
ਆਹੋ, ਉਂਗਲ ਕਰ।
ਉਂਗਲ ਕਰ ਦਿੰਦਾ, ਇਸ਼ਾਰਾ ਮਾੜਾ ਜਿਹਾ ਕਰ ਜਾਂਦਾ ਏਦਾਂ। ਹਾਂ।
ਉਧਰ ਬਰਾਊਨ ਤੇ ਰੰਗ ਦੇ ਗੁਲਾਬੀ।
ਇੱਕ ਗੱਲ ਆ ਚਾਚਾ, ਮੈਂਬਰ ਬਣਨ ਤੋਂ ਬਾਅਦ ਹਨਾ ਉਦਾਂ। ਨਹੀਂ ਨਹੀਂ ਯਾਰ ਗੋਪੀ, ਕੋਈ ਜ਼ਿਆਦਾ ਹੀ ਨੂਰ ਜਿਹਾ ਆ ਗਿਆ ਵਾ। ਨਹੀਂ ਨਹੀਂ, ਮੈਂਬਰ ਬਣਨ ਤੋਂ ਬਾਅਦ, ਮੈਂਬਰ ਬਣਨ ਤੋਂ ਬਾਅਦ ਹਨਾ ਥੋੜਾ ਜ਼ਿਆਦਾ ਹੀ ਨੂਰ ਜਿਹਾ ਆ ਗਿਆ। ਮਾੜੀ ਐਨਕ ਲਾਓ ਹੁਣ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਐਨਕ ਲਾਓ ਹੁਣ ਮਾੜੀ ਜੀ। ਲਾ ਲਓ ਸਾਡੇ।
ਆਹ ਲੈ ਦੇ ਯਾਰ ਭਾਜੀ 2 ਮਿੰਟ।
ਇਹ ਆ ਲੱਗਦਾ ਹੀ ਹੁਣ ਮੈਂਬਰ ਸਾਹਿਬ।
ਭਾਈ ਛਕਣਾ?
ਹੈਂ?
ਹੋਰ ਖਾਓ ਇੱਧਰ ਮੈਂਬਰ ਸਾਹਿਬ ਵੱਲ।
ਮੈਂਬਰ ਸਾਹਿਬ ਜੀ।
ਨੌਨ ਵੈਜ ਲਿਆਓ।
ਨਹੀਂ ਨਹੀਂ, ਕੁਛ ਨਹੀਂ ਚਾਹੀਦਾ।
ਹਜੇ ਕੋਈ ਨਹੀਂ ਚਾਹੀਦਾ ਮੈਂਬਰ। ਪ੍ਰਧਾਨ ਸਾਹਿਬ, ਤੁਸੀਂ ਤਾਂ ਵੇਟਰ ਲੱਗਣ ਡਏ ਅੱਜ। ਹੈਂ? ਪ੍ਰਧਾਨ ਸਾਹਿਬ ਵੇਟਰਾਂ ਦੇ ਨਾਲ ਹੋ ਗਏ ਆ। ਕੀ ਹੋ ਗਿਆ?
ਇਹ ਆਪਣੇ ਪ੍ਰਧਾਨ ਸਾਹਿਬ ਆ।
ਪ੍ਰਧਾਨ ਸਾਹਿਬ।
ਇਹ ਆਪਣੇ ਪੰਚ ਸਾਹਿਬ।
ਪੰਚ ਸਾਹਿਬ।
NRI ਵੀਰ। Then India ਰਹਿੰਦੇ ਆ। Then ਆ ਗਏ ਆਪਣੇ ਆਸਟ੍ਰੇਲੀਆ ਵਾਲੇ ਬੰਦੇ।
ਪਿੰਡ ਦਾ ਨਾਂ ਲਾਉਣ।
ਇਹ ਆ ਗਏ ਪੰਚ ਸਾਹਿਬ।
ਪੰਚ ਸਾਹਿਬ।
ਤੇ ਮੱਛੀ ਫੜਨ ਗਏ ਹੋਏ ਆ ਬੰਦੇ ਇਹਨਾਂ ਦੇ।
ਨਹੀਂ, ਚਾਚੇ ਨਾਲ ਹੀ ਐਨਕ ਲਾ ਲਈ ਆ।
ਭਈਆ ਲਾਇਆ ਸਵੇਰ ਦਾ, ਕਹਿੰਦੇ ਪੂਰੇ ਪਿੰਡ ਨੂੰ ਮੱਛੀ ਖਵਾਉਣੀ ਅੱਜ।
ਹੈਂ? ਭਈਆ ਲਾਇਆ ਸਵੇਰ ਦਾ? ਸਵੇਰ ਦਾ ਲਾਇਆ।
ਤਿੰਨ ਛੱਪੜਾਂ ਵਿੱਚ ਲਾਏ ਬੰਦੇ।
ਪਹਿਲਾਂ ਪਵਨ ਨੂੰ ਖਵਾਉਣੀ।
ਪਹਿਲਾਂ ਪਵਨ ਨੇ ਖਾਣੀ।
ਹਾਂ।
ਫੇਰ ਸਾਰਿਆਂ ਨੇ।
ਬਾਅਦ ਚ ਇਹਦੇ ਡੈਡੀ ਨੇ ਖਾਣੀ।
ਹਾਂ, ਨਾ ਇਹ ਖਾਵੇ ਨਾ ਪਿੰਡ ਖਾਵੇ।
اے تسیں بھکھے رہ جانا فیر۔
نہ ایہہ کھاوے، نہ پنڈ کھاوے۔
ایہہ وی بھکھے رہ جانا جے اسیں نہیں کھادی تے فیر ایہہ تے کہندے۔
ودھیا ایہہ۔ ہاں۔ پر ایہہ زیادہ ودھیا وا۔
ہاں، بہت ودھیا۔ کھاؤ چاچا، کھاؤ، انجوائے کرو پورا این۔ کرو، کرو انجوائے۔
چکھا کڈھ لیندے۔
چاچا لے، کلا سیب کھائی جانا۔
میں ویشنو بندہ، میں۔
کدی اوہ وی ویشنو ہویا۔
ہاں۔ کھاؤ پیو وی کچھ نال۔ ہیں؟ کوئی چھکو وی۔ چاڑھ تی لو جی۔
ایتھوں شروع کر کے ایدھر لے کے جا۔
ایتھوں شروع لے کے ایتھے تک۔
لو۔
ملی تاں تے میرے توں ایہہ کہندے ممی میں نہیں جانا اج ویاہ۔
کتھے؟ کون کہندا سی؟
ملی کہندا سی میں ویاہ نہیں جانا، میں ہور کتے جانا، ایہہ بھیج۔
ہاں۔
گوانڈھی کر کے کہندا سی۔
ہاں۔
ویاہ نہیں جانا۔
ملی کہندا سی؟
ملی کہندا سی۔
فیر؟
کہندا میں ہور کتے جانا، مینوں کم اے۔
فیر آ کداں گئے؟
ویکھ لے کداں آ گیا۔
ہاں۔ بیٹھے وی ہن اکٹھے ای آ۔
اکٹھے بیٹھے آ۔
ہاں۔
دندیاں وی اک دوجے نوں وڈھدے آ۔
تدے اکٹھے بیٹھے آ۔
ہاں۔
فیر کہندے ٹیکا لواؤنا پینا۔
ٹیکا لواؤنا پینا۔
اوہ کہندے اوہ بلے نے نہیں وڈھیا، بندے والے بلے نے وڈھیا۔
مشروم ودھیا جی کر کے۔ ڈھڈ نہیں بھردا۔ مشروم گھما یار، پہلاں ہتھ کرا دے ہتھ۔ آ دے۔ ہاں، اوئے آ۔
ਹਾਏ ਸ਼ੌਕ ਮੱਖਣ ਦੇ ਆ ਡੂਨਿਆ, ਸ਼ੌਕ ਮੱਖਣ ਦੇ ਆ ਡੂਨਿਆ, ਪੂਰਾ ਕਰ ਤੇਰਾ। ਸ਼ੌਕ ਮੱਖਣ ਤੇ ਆ ਦੁਨੀਆ ਪੂਰਾ ਕਰ ਦੂੰ ਤੇਰਾ, ਹਾਏ ਤੇਰੇ ਅੱਗੇ ਸੋਹਣੀਏ ਦਿਲ ਹਾਜ਼ਰ ਮੇਰਾ, ਹਾਏ ਤੇਰੇ ਅੱਗੇ।